ਇਹ ਫੁੱਲਵੜੀਆਂ ਵੇਚਦੇ ਨੂੰ ਕਿੰਨਾ ਚਿਰ ਹੋ ਗਿਆ, ਦਸ ਗਿਆਰਾਂ ਸਾਲ ਹੋ ਗਏ। ਮੈਨੂੰ ਘਰੋਂ ਵੀ ਬੱਚੇ ਨੇ ਘਰੋਂ ਕੱਢ ਦਿੱਤਾ। ਮੁੜ ਕੇ ਸਹੁਰਿਆਂ ਦੇ ਮਗਰ ਲੱਗ ਕੇ ਮੈਨੂੰ ਘਰੋਂ ਕਢਾਇਆ। ਅਜੇ ਤੱਕ ਉਹਨਾਂ ਨੇ ਮਾਂ ਪਿਓ ਕੁੜੀ ਦੇ ਨੇ ਅਜੇ ਤੱਕ ਨਹੀਂ ਪੁੱਛਿਆ ਵੀ ਕੀ ਕੀ ਕਿਉਂ ਘਰੋਂ ਨਿਕਲੇ, ਕੀ ਦੁੱਖ ਆ। ਮੈਂ ਸਾਲ ਕੁ ਮੇਰੇ ਨਾਲ ਕਟਸਾਈ ਚੱਲੇ ਆ। ਮੁੜ ਕੇ ਹੌਲੀ ਹੌਲੀ ਤੰਗ ਕਰਨਾ ਸ਼ੁਰੂ ਕਰ ਦਿੱਤਾ, ਤੇਰੇ ਮਾਂ ਪਿਓ ਨੂੰ ਕਦੋਂ ਜਾਣਾ, ਕਦੋਂ ਜਾ। ਮੁੜ ਕੇ ਮੈਂ ਸਮਾਨ ਚੁੱਕਿਆ, ਅਸੀਂ ਤੇ ਦੋਵੇਂ ਜੀ ਕੱਪੜੇ ਚ ਪਾਏ ਆ, ਕੱਪੜੇ ਪਾ ਕੇ ਤੇ ਬਾਹਰ ਆ ਗਏ ਆ। ਆਪਣੀ ਮਿਹਨਤ ਮਜ਼ਦੂਰੀ ਕਰਕੇ ਖਾਵਾਂਗਾ, ਤਲੀ ਕਿਸੇ ਅੱਗੇ ਨਹੀਂ ਟੱਡਾਂਗਾ, ਕਲਗੀ ਵਾਲੇ ਅੱਗੇ ਤਲੀ ਟੱਡਾਂਗਾ। ਬਾਪ ਜੋ ਤੂੰ ਝੋਲੀ ਪਾਏਗਾ ਮੈਂ ਖਾ ਲਾਂਗਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ jagbani ਟੀਵੀ। ਤਾਂ ਅੱਜ ਅਸੀਂ ਤੁਹਾਨੂੰ ਜਿਸ ਕਹਾਣੀ ਨਾਲ ਰੂਬਰੂ ਕਰਾ ਰਹੇ ਹਾਂ, ਕਹਾਣੀ ਵੀ ਕਹਿ ਸਕਦੇ ਹਾਂ ਤੇ ਹੱਡ ਬੀਤੀਆਂ ਵੀ ਕਹਿ ਸਕਦੇ ਹਾਂ। ਮੇਰੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਜੋ ਨੇ, ਉਹਨਾਂ ਵੱਲੋਂ ਇੱਕ ਪਾਪੜਾਂ ਦੀ ਦੁਕਾਨ ਜੋ ਆ, ਐਦਾਂ ਹੀ ਕਲੋਨੀ ਦੇ ਵਿੱਚ ਕਿਤੇ ਨਾ ਕਿਤੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਲਗਾਈ ਜਾਂਦੀ ਹੈ ਤੇ ਦਸ ਰੁਪਏ ਦਾ ਇੱਕ ਪੈਕੇਟ ਹੈ ਜਿਹੜੇ ਤੁਸੀਂ ਪਾਪੜ ਵੇਖ ਰਹੇ ਹੋ। ਪਰ ਇਹਨਾਂ ਬਜ਼ੁਰਗਾਂ ਦੀ ਕੀ ਹਾਲਾਤ ਨੇ, ਕਿਸ ਤਰੀਕੇ ਦੇ ਨਾਲ ਇੱਥੋਂ ਤੱਕ ਪਹੁੰਚੇ, ਕਿਉਂਕਿ ਜੋ ਕਹਿ ਲਈਏ ਕਿ ਅਕਸਰ ਇਨਸਾਨ ਜੋ ਆ ਆਪਣੇ ਬੱਚਿਆਂ ਦੇ ਹਰ ਕੋਈ ਖੁਆਇਸ਼ ਪੂਰੀ ਕਰਦਾ, ਬੱਚਿਆਂ ਨੂੰ ਨਿੱਕੀ ਨਿੱਕੀ ਚੀਜ਼ ਲੈ ਕੇ ਦਿੰਦਾ। ਜੇ ਗੱਲ ਕਰ ਲਈਏ ਕਿ ਜਦੋਂ ਵੱਡੇ ਹੁੰਦੇ ਨੇ ਹਰ ਇੱਕ ਚੀਜ਼ ਦੀ ਲੋੜ ਜਿਹੜੀ ਆ ਉਹਦਾ ਬਾਪ ਪੂਰਾ ਕਰਦਾ, ਪਰ ਜਦੋਂ ਬੱਚੇ ਆਪਣੇ ਬਾਪ ਨੂੰ ਬਾਹਰ ਕੱਢ ਦਿੰਦੇ ਨੇ ਤੇ ਬਾਪ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਰਹਿ ਕੇ ਆਪਣਾ ਗੁਜ਼ਾਰਾ ਕਰਦਾ। ਤਾਂ ਇਹ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਕੀ ਨਾਮ ਹੈ ਤੁਹਾਡਾ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਮੈਨੂੰ ਇਹ ਫੁੱਲਵੜੀਆਂ ਵੇਚਦੇ ਨੂੰ ਕਿੰਨਾ ਚਿਰ ਹੋ ਗਿਆ, ਦਸ ਗਿਆਰਾਂ ਸਾਲ ਹੋ ਗਏ। ਮੈਨੂੰ ਘਰੋਂ ਵੀ ਬੱਚੇ ਨੇ ਘਰੋਂ ਕੱਢ ਦਿੱਤਾ, ਪਾਲਿਆ ਪੋਸਿਆ, ਮੁੜ ਕੇ ਸਹੁਰਿਆਂ ਦੇ ਮਗਰ ਲੱਗ ਕੇ ਮੈਨੂੰ ਘਰੋਂ ਕਢਾਇਆ। ਅਜੇ ਤੱਕ ਉਹਨਾਂ ਨੇ ਮਾਂ ਪਿਓ ਕੁੜੀ ਦੇ ਨੇ ਅਜੇ ਤੱਕ ਨਹੀਂ ਪੁੱਛਿਆ ਵੀ ਕੀ ਕੀ ਕਿਉਂ ਘਰੋਂ ਨਿਕਲੇ, ਕੀ ਦੁੱਖ ਆ। ਅਜੇ ਆਣ ਕੇ ਸਾਰੀ ਸ਼ਰਾਰਤ ਉਹਨਾਂ ਦੀ ਆ। ਮਕਾਨ ਮੇਰਾ ਵੀ ਵੇਚਣਾ ਲਾਤਾ ਹੋਇਆ ਤੇ ਦੋ ਵਾਰੀ ਛਡਾਇਆ ਵਾ, ਛਡਾ ਕੇ ਤੇ ਹੁਣ ਫੇਰ ਗਾਹਕ ਲਾਏ ਮਗਰ। ਬਾਕੀ ਹੁਣ ਜੋ ਮਾਲਕ ਕਰੇਗਾ ਮੈਨੂੰ ਠੀਕ ਆ।
ਪਰ ਕਿੰਨਾ ਸਮਾਂ ਹੋ ਗਿਆ ਮੁੰਡੇ ਨੂੰ, ਕਦੋਂ ਵਿਆਹ ਕੀਤਾ ਸੀ ਮੁੰਡੇ ਦਾ ਤੇ ਉਸ ਤੋਂ ਬਾਅਦ ਕੀ ਹਾਲਾਤ ਬਣੇ ਘਰ ਦੇ?
ਉਹ ਅਸਲ ਜਦੋਂ ਉਹਨੂੰ ਮੈਂ ਮੈਂ ਸਾਲ ਕੁ ਮੇਰੇ ਨਾਲ ਕਟਸਾਈ ਚੱਲੇ ਆ। ਮੁੜ ਕੇ ਹੌਲੀ ਹੌਲੀ ਤੰਗ ਕਰਨਾ ਸ਼ੁਰੂ ਕਰ ਦਿੱਤਾ, ਤੇਰੇ ਮਾਂ ਪਿਓ ਨੂੰ ਕਦੋਂ ਜਾਣਾ, ਕਦੋਂ ਜਾ। ਮੁੜ ਕੇ ਮੈਂ ਸਮਾਨ ਚੁੱਕਿਆ, ਅਸੀਂ ਤੇ ਦੋਵੇਂ ਜੀ ਕੱਪੜੇ ਚ ਪਾਏ ਆ, ਕੱਪੜੇ ਪਾ ਕੇ ਤੇ ਬਾਹਰ ਆ ਗਏ ਆ। ਲੈ ਪੁੱਤ, ਤੈਨੂੰ ਕੰਡਾ ਨਾ ਚੁੱਭੇ, ਤੇਰਾ ਘਰ ਨਾ ਉਜੜੇ।
ਬਾਕੀ ਸਾਡੇ ਜਿੱਡੋਂ ਸਾਡੇ ਤੇ ਬੀਤੇ ਗਏ ਬਤਾ ਲਾਂਗੇ। ਢੋਲੀ ਮੈਨੂੰ ਯਾਰ ਇੱਥੇ ਆਣ ਕੇ ਕਦੀ ਯਾਰ ਦਸ ਗਿਆਰਾਂ ਸਾਲ ਹੋ ਗਏ ਧੱਕੇ ਖਾਂਦੇ ਨੂੰ, ਕਦੀ ਮੂੰਹ ਚੋਂ ਨਹੀਂ ਨਿਕਲਿਆ ਵੀ ਆ ਸਾਡੇ ਕਿਆ ਨੂੰ ਕੀ ਦੁੱਖ ਹੈਗਾ। ਮੈਂ ਥਾਣੇ 'ਚ ਵੀ ਰਿਪੋਰਟਾਂ ਦਿੱਤੀਆਂ, ਕਚਹਿਰੀ ਵੀ ਰਿਪੋਰਟਾਂ ਦਿੱਤੀਆਂ, ਉੱਥੇ ਮੰਨ ਕੇ ਆਣ ਕੇ ਮੁੱਕਰ ਜਾਂਦੇ ਰਹੇ ਆ। ਹੁਣ ਮੈਂ ਕਿਹੜੇ ਖੂਹ 'ਚ ਪਵਾਂ? ਮੈਂ ਧਰਦੀ ਰੋਟੀ ਵੀ ਨਹੀਂ ਕਰਕੇ ਕੋਈ ਖਾਣ ਦਿੰਦਾ।
ਆਪਣਾ ਗੁਜ਼ਾਰਾ ਕਿਵੇਂ ਕਰਦੇ ਹੋ? ਇਹ ਜਿਹੜੇ ਪੈਕਟ ਆ, ਪਾਪੜ ਆ, ਕਿੰਨੇ ਕੁ ਦਿਹਾੜੀ ਦੇ ਵਿਕ ਜਾਂਦੇ ਨੇ?
ਮੈਂ ਦਸ ਦਾ ਪੈਕਟ ਵੇਚਣਾ, ਵੇਚ ਕੇ ਜੋ ਮਾਲਕ ਰੋਟੀ ਦਿੰਦਾ ਮੈਂ ਝੋਲੀ ਪਾ ਕੇ ਤੁਰ ਜਾਂਦਾ। ਬਾਕੀ ਤੁਹਾਡੇ ਵੀਰਾਂ ਦਾ ਸੰਯੋਗ ਮਿਲਦਾ, ਮੈਂ ਰੋਟੀ ਕਰਕੇ ਖਾਂਦਾ। ਲਿਖ ਕੇ ਲੈਤਾ, ਮੈਂ ਦੂਜੇ ਮੈਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਖਾਵਾਂਗਾ, ਤਲੀ ਕਿਸੇ ਅੱਗੇ ਨਹੀਂ ਟੱਡਾਂਗਾ, ਕਲਗੀ ਵਾਲੇ ਅੱਗੇ ਤਲੀ ਟੱਡਾਂਗਾ। ਬਾਪ ਜੋ ਤੂੰ ਝੋਲੀ ਪਾਏਗਾ ਮੈਂ ਖਾ ਲਾਂਗਾ। ਬਾਕੀ ਮੈਂ ਹੱਥ ਨਹੀਂ ਕਿਸੇ ਅੱਗੇ ਤਲੀ ਟ- ਨਹੀਂ ਟੱਡਣੀ, ਨਾ ਮੈਨੂੰ ਟੱਡਣ ਦੀ ਲੋੜ ਪਵੇ। ਇੱਥੇ ਬੈਠੇ ਰੋਟੀ ਆਉਂਦੀ, ਕੱਪੜਾ ਆਉਂਦਾ, ਪਾਣੀ ਦਿੰਦੇ ਸਾਰੇ ਇਲਾਕੇ 'ਚ। ਬਾਕੀ ਉਹਦੀ ਮੈਨੂੰ ਸੰਯੋਗ ਹੈ, ਕਿਸੇ ਦਾ ਸੰਯੋਗ ਨਹੀਂ ਮਿਲਿਆ ਅਜੇ ਤੱਕ।
ਇਲਾਕੇ ਵਾਲੇ ਬਾਂਹ ਫੜਦੇ ਪਰ ਪੁੱਤ ਵੱਲੋਂ ਬਾਂਹ ਨਹੀਂ ਫੜੀ ਗਈ।
ਕਿਸੇ ਬਾਂਹ ਨਹੀਂ ਫੜੀ, ਰਿਸ਼ਤੇਦਾਰ ਵੀ ਦੁਸ਼ਮਣ ਬਣ ਗਏ ਆ। ਜਿਹੜਾ ਜਿਹੜਾ ਕਹਿੰਦਾ ਵੀ ਸਾਡਾ ਲੱਗਦਾ ਹੀ ਕੱਖ ਨਹੀਂ, ਤੇ ਮੈਂ ਕਿਸੇ ਦਾ ਕੀ ਬਣ ਕੇ ਹੀ ਲੈਣਾ ਕੀ ਗਿਆ।
ਤਾਂ ਕਿੱਥੇ ਕਰਕੇ ਘਰ ਹੁੰਦਾ ਸੀ ਤੁਹਾਡਾ, ਕਿਹੜੇ ਇਲਾਕੇ 'ਚ ਘਰ ਹੁੰਦਾ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ?
ਕਿਹਦਾ? ਮੇਰਾ ਅਰਜ ਗੁਰੂ ਅਰਜਨ ਨਗਰ ਮੇਰਾ ਕਿਰਾਏ ਤੇ, ਉੱਥੇ ਮਾ- ਮਾਲਕ ਮੁੰਡਾ ਮੇਰਾ ਉੱਥੇ ਰਹਿ ਰਿਹਾ। ਬਾਕੀ ਮੈਨੂੰ ਕਿਸੇ ਦਾ ਸਹਾਰਾ ਨਹੀਂ ਦਿੱਤਾ, ਨਾ ਮੈਂ ਟ- ਕਚਹਿਰੀ ਵੀ ਰਿਪੋਰਟ ਦਰਖਾਸਤਾਂ ਦਿੱਤੀਆਂ, ਥਾਣੇ 'ਚ ਵੀ ਰਿਪੋਰਟਾਂ ਦਿੱਤੀਆਂ, ਅਜੇ ਤੱਕ ਕਿਤੇ ਨਹੀਂ ਸੁਣਾਈ ਹੋਈ, ਕਿਸੇ ਨੇ ਸਾਥ ਨਹੀਂ ਦਿੱਤਾ ਮੇਰਾ।
ਤੇ ਇਹ ਦਸ ਰੁਪਏ ਦੇ ਪੈਕਟ ਵੇਚ ਕੇ ਕਹਿ ਲਈਏ ਕਿ ਆਪਣਾ ਗੁਜ਼ਾਰਾ ਕਰਦੇ ਹੋ, ਦਸ ਦਸ ਰੁਪਏ ਦਾ ਪੈਕਟ ਵੇਚ ਕੇ?
ਤੋ ਮਾਲਕ ਮੇਰਾ ਕਲਗੀਆਂ ਵਾਲਾ ਕਰਾਉਂਦਾ, ਬਾਕੀ ਤੁਹਾਡੀ ਸੰਯੋਗ ਦਿੰਦਾ, ਕੋਈ ਪੰਜ ਦੇ ਦਿੰਦਾ, ਕੋਈ ਦਸ ਦੇ ਦਿੰਦਾ, ਕੋਈ ਸੌ ਦੇ ਦਿੰਦਾ। ਮੈਂ ਆਪਣਾ ਟਾਈਮ ਪਾਸ ਹੱਸ ਕੇ ਕਰਨਾ, ਕਿਸੇ ਅੱਗੇ ਤਲੀ ਨਹੀਂ ਟੱਡਾਂਗਾ, ਭਾਵੇਂ ਕਿੱਡਾ ਵੀ ਪਾਉਂਦਾ ਹੋਵੇਗਾ, ਮੈਂ ਤਲੀ ਟੱਡਾਂਗਾ ਤੇ ਉਹਦੇ ਅੱਗੇ ਟੱਡਾਂਗਾ। ਸਾਰਾ ਜੱਗ ਢੂੰਡਿਆ, ਤੇਰੇ ਵਰਗਾ ਮੈਨੂੰ ਦਿਸਿਆ ਨਾ ਕੋਈ। ਭੈਣ ਭਰਾ ਵੀ ਭੁੱਲ ਗਏ, ਰਿਸ਼ਤੇਦਾਰ ਵੀ ਦੂਰ ਹੋ ਗਏ। ਆਪਣੇ ਦਿਲ ਦਾ ਦੁੱਖੜਾ ਕਿਸ ਨੂੰ ਸੁਣਾਵਾਂ, ਮੇਰਾ ਦਰਦੀ ਕੋਈ ਨਾ ਬਣਿਆ। ਆਣ ਸਹਾਰਾ ਮੱਲਿਆ ਪਿਤਾ ਤੇਰਾ, ਮੈਂ ਪੁੱਤ ਤੇਰਾ ਬਣਿਆ। ਜਿੰਨੀ ਸੋਭਾ ਕਰ ਲਾ ਤੇਰੀ ਓਨੀ ਥੋੜੀ। ਮੇਰੇ ਮਾਲਕਾ ਕਲਗੀ ਵਾਲਿਆ, ਜਿੱਥੇ ਜਿੱਥੇ ਤੂੰ ਮੇਰੀ ਸਪੋਰਟ ਕੀਤੀ ਆ, ਪੁੱਤ ਵਾਲੇ ਨੂੰ ਪੁੱਤ ਦਿੱਤਾ ਇੱਥੇ ਚੌਂਕ 'ਚ, ਕੋਠੀ ਵਾਲੇ ਨੂੰ ਕੋਠੀ ਦਿੱਤੀ ਆ, ਜੋ ਕਿਹਾ ਕਰਕੇ ਦਿਖਾਤਾ। ਬੈਠੇ ਨੂੰ ਰੋਟੀ ਦਿੰਨੀ ਆ, ਪਾਣੀ ਦਿੰਦਾ, ਸਾਰੇ ਇਲਾਕੇ 'ਚ ਮੈਨੂੰ ਮਿਲਦਾ। ਮੈਂ ਉਹਦੇ ਕਿਉਂ ਨਹੀਂ ਗੁਣ ਗਾਵਾਂਗਾ ਪਿਓ ਦੇ? ਮੈਨੂੰ ਰਿਸ਼ਤੇਦਾਰੀ ਕਿਸੇ ਦੇ ਨਾਲ ਨਹੀਂ, ਮੇਰੀ ਦਰਦੀ ਹੈ ਉਹਦੇ ਨਾਲ। ਰਾਤ ਦਿਨ ਮੇਰੇ ਘਰ ਜਾ ਕੇ ਚੈੱਕ ਕਰ ਲਓ, ਮੈਂ ਰਾਤ ਨੂੰ ਜਿਹਲ ਆਵਾਜ਼ ਪਈ ਹੈ ਕੰਨਾਂ 'ਚ ਉੱਠ ਕੇ ਬਹਿ ਗਿਆ।
ਮਹਾਰਾਜ ਯਾ ਸਾਰੇ ਗੁਰੂ ਜਿੰਨੇ ਹੈਗੇ ਆ, ਸਾਰੇ ਆ ਉਹਨਾਂ ਦੇ ਸਿਰ।
ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਇੱਕ ਬਜ਼ੁਰਗ ਜੋ ਨੇ, ਗੁਰਸਿੱਖ ਅ, ਬਜ਼ੁਰਗ ਜੋ ਨੇ, ਤਾਂ ਉਹ ਆਪਣੀ ਜ਼ਿੰਦਗੀ ਜੋ ਆ ਕਿਰਾਏ ਤੇ ਰਹਿ ਕੇ ਜਿਹੜੀ ਬਤੀਤ ਕਰਦੇ ਦਿਖਾਈ ਦੇ ਰਹੇ ਨੇ। ਪਰ ਅ, ਜਿਸ ਤਰੀਕੇ ਨਾਲ ਇਹਨਾਂ ਵੱਲੋਂ ਦੱਸਿਆ ਗਿਆ ਕਿ ਪੂਰੇ ਇਲਾਕੇ ਦੇ ਵਿੱਚੋਂ ਇਹਨਾਂ ਨੂੰ ਪਾਣੀ ਨਾ ਪਾਣੀ, ਰੋਟੀ ਨਾ ਰੋਟੀ ਜੋ ਆ ਉਹਨਾਂ ਵੱਲੋਂ ਪੁੱਛੀ ਜਾਂਦੀ ਹੈ, ਤੇ ਦਸ ਰੁਪਏ ਦਾ ਇੱਕ ਪੈਕਟ ਵੇਚ ਕੇ ਜੋ ਆ ਆਪਣਾ ਜੋ ਜੀਵਨ ਬਤੀਤ ਕਰ ਰਹੇ, ਪਰ ਮੁੰਡੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਸਪੋਰਟ ਨਹੀਂ ਮਿਲੀ। ਹਾਲਾਂਕਿ ਅੱਖਾਂ ਦੇ ਵਿੱਚ ਅਥਰੂ ਜ਼ਰੂਰ ਨੇ, ਅ, ਅੱਖਾਂ ਨਮ ਨੇ, ਪਰ ਇਸ ਦੇ ਨਾਲ ਜਦੋਂ ਆਪਾਂ ਵੀ ਇਹੋ ਜਿਹੀ ਕਵਰੇਜ ਕਰਦੇ ਹਾਂ, ਸਾਡੀਆਂ ਵੀ ਅੱਖਾਂ 'ਚ ਜ਼ਰੂਰ ਇਹ ਚੀਜ਼ ਦਾ ਦੁੱਖ ਜ਼ਰੂਰ ਹੁੰਦਾ ਹੈ ਕਿ ਅ, ਜਿਸ ਤਰੀਕੇ ਦੇ ਨਾਲ ਘਰ ਅ, ਦੇ ਵਿੱਚ ਜਦੋਂ ਇਹੋ ਜਿਹੇ ਜੋ ਪੁੱਤ ਜੋ ਆਪਣੇ ਪਿਓ ਨੂੰ ਬਾਹਰ ਕੱਢ ਦਿੰਦੇ ਨੇ, ਤਾਂ ਕੀ ਬੀਤਦੀ ਆ ਉਸ ਬਾਪ ਦੇ ਉੱਤੇ, ਕਿਉਂਕਿ ਅਕਸਰ ਪੂਰੀ ਜ਼ਿੰਦਗੀ ਜੋ ਉਹ ਬਾਪ ਆਪਣੇ ਬੱਚੇ ਨੂੰ ਅ, ਕਹਿ ਲਈਏ ਕਿ ਅ, ਖਵਾ ਖਵਾ ਕੇ ਜੋ ਉਹਨੂੰ ਵੱਡਾ ਕਰਦਾ ਆ, ਪਰ ਐਂਡ ਤੇ ਜਦੋਂ ਪੁੱਤ ਜੋ ਵੱਡਾ ਹੁੰਦਾ ਤੇ ਆਪਣੇ ਪਿਓ ਨੂੰ ਜੋ ਬਾਹਰ ਕੱਢਦਾ, ਤਾਂ ਇਦਾਂ ਦੀ ਇੱਕ ਤਸਵੀਰ ਜੋ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਕਾਫੀ ਦੁੱਖ ਲੱਗਦਾ। ਜ਼ਰੂਰ ਜਿਹੜੇ ਵੀ ਵੀਰ ਵੀਡੀਓ ਵੇਖ ਰਹੇ ਨੇ, ਇੱਕ ਵਾਰੀ ਜ਼ਰੂਰ ਇਹਨਾਂ ਬਜ਼ੁਰਗਾਂ ਦੇ ਕੋਲ ਜ਼ਰੂਰ ਆਓ, ਤਾਂ ਜ਼ਰੂਰ ਜੋ ਵੀ ਮਦਦ ਹੋ ਸਕਦੀ ਇਹਨਾਂ ਨੂੰ ਜ਼ਰੂਰ ਕਰੋ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।